ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨਤੀਜੇ ਹੰਗਾਮਾ ਭਰਪੂਰ ਵੀ ਰਹੇ ਔਰ ਸਰਕਾਰ ਪੱਖੀ ਵੀ ਰਹੇ। ਸਰਕਾਰ ਦੇ ਨੁਮਾਇੰਦਿਆਂ ਨੇ ਦਮ ਭਰਿਆ ਕਿ ਜੀ ਲੋਕਾਂ ਦੀ ਜਿੱਤ ਹੈ, ਲੋਕ ਫਤਵਾ ਹੈ, ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ। ਦੂਜੇ ਪਾਸੇ ਵਿਰੋਧੀ ਧਿਰਾਂ ਨੇ ਇਹ ਇਤਰਾਜ਼ ਪ੍ਰਗਟਾਏ ਕਿ ਸਵੇਰ ਤੋਂ ਹੀ ਜਦੋਂ ਗਿਣਤੀ ਪ੍ਰਕਿਰਿਆ ਸ਼ੁਰੂ ਹੋਈ ਤਦ ਸਾਡੀ ਪਾਰਟੀ ਦੇ, ਸਾਡੀ ਧਿਰ ਦੇ ਏਜੰਟਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀ, ਅੰਦਰ ਧਮਕਾਇਆ ਜਾ ਰਿਹਾ ਸੀ, ਵੋਟਾਂ ਦੀ ਗਿਣਤੀ 'ਚ ਗੜਬੜ ਹੋਈ ਹੈ ਜੀ, ਬਾਹਰ ਕਈ ਥਾਵਾਂ ਦੇ ਉੱਤੇ ਪ੍ਰਦਰਸ਼ਨ ਸ਼ੁਰੂ ਹੋਏ, ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋਈ। ਪਰ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ ਬਲਾਕ ਸੰਮਤੀ ਦੀਆਂ ਚੋਣ ਨਤੀਜਿਆਂ ਤੱਕ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਜਬਰੀ ਝੰਡੀ ਰਹੀ। ਜਬਰੀ ਇਸ ਲਈ ਕਿ ਜ਼ਬਰਦਸਤੀ ਨਜ਼ਰ ਆਈ, ਕਾਗਜ਼ ਦਾਖਲ ਕਰਨ ਤੋਂ ਲੈ ਕੇ, ਨਾਮਜ਼ਦਗੀ ਪ੍ਰਕਿਰਿਆ ਤੋਂ ਲੈ ਕੇ, ਫਾਈਲਾਂ ਖੋਹਣ ਤੋਂ ਲੈ ਕੇ, ਕਾਗਜ਼ ਰੱਦ ਕਰਨ ਤੋਂ ਲੈ ਕੇ, ਵੋਟਾਂ ਪਵਾਉਣ ਵਾਲੇ ਦਿਨ ਤੋਂ ਲੈ ਕੇ ਨਤੀਜਿਆਂ ਦੀ ਗਿਣਤੀ ਤੱਕ। ਪਰ ਸਿਆਸਤ ਤੇ ਇਸ਼ਕ 'ਚ ਕਹਿੰਦੇ ਸਭ ਕੁਝ ਜਾਇਜ਼ ਹੈ ਤੇ ਇਸ ਲਈ ਨਤੀਜੇ ਨਤੀਜੇ ਹੈ ਜੀ, ਕਹਿੰਦੇ ਹੁਣ ਅਸੀਂ ਜਿੱਤ ਗਏ। ਸੋ ਜਿੱਤ ਤੋਂ ਬਾਅਦ ਹਾਰ ਵੀ ਪੈ ਰਹੇ ਆ ਤੇ ਮੀਡੀਆ 'ਚ ਰਿਪੋਰਟਾਂ ਵੀ ਆ ਰਹੀਆਂ। ਪਰ ਇਹ ਸੱਚ ਨੂੰ ਵੀ ਸੱਤਾਧਾਰੀ ਧਿਰ ਨੂੰ ਕਬੂਲ ਕਰਨਾ ਪੈਣਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਦੋ ਧਿਰਾਂ ਨੇ ਸਿੱਧੀ ਟੱਕਰ ਦਿੱਤੀ ਹੈ, ਜਿਹਦੇ ਵਿੱਚ ਇੱਕ ਧਿਰ ਹੈ SHIROMANI AKALI DAL ਬਾਦਲ ਧਿਰ ਤੇ ਦੂਜੀ ਧਿਰ ਹੈ ਕਾਂਗਰਸ ਪਾਰਟੀ। ਦੋ ਧਿਰਾਂ ਨੇ ਜਿੱਥੇ ਚੁਣੌਤੀ ਦਿੱਤੀ, ਉੱਥੇ ਅਕਾਲੀ ਦਲ ਲਈ ਵੀ ਇਹ ਸਵਾਲ ਹੈਗਾ ਕਿ ਤੁਹਾਨੂੰ ਪੁਨਰ ਸਰਜੀਤ ਨੇ ਵੀ ਚੁਣੌਤੀ ਦਿੱਤੀ ਹੈ। ਅਦਰਸ ਜਿਹੜੇ ਜਿੱਤ ਕੇ ਆ ਰਹੇ ਨੇ ਉਹਨਾਂ 'ਚ ਪੁਨਰ ਸਰਜੀਤ ਵਾਲੇ ਆਜ਼ਾਦ ਉਮੀਦਵਾਰ ਵੀ ਕਾਫੀ ਨੇ ਕਈ ਖੇਤਰਾਂ 'ਚੋਂ, ਅਯਾਲੀ ਦੇ ਖੇਤਰ ਜਿਵੇਂ ਇਹਦੀ ਉਦਾਹਰਨ ਹੈ। ਪਰ ਸਰਕਾਰ ਨਾਲ ਜੱਗੋ ਤੇਰਵੀਂ ਕਈ ਥਾਂ ਹੋਈ। ਨਰਿੰਦਰ ਕੌਰ ਭਰਾਜ ਦੇ ਪਿੰਡ 'ਚ ਆਮ ਆਦਮੀ ਪਾਰਟੀ ਪਛੜ ਗਈ ਬੁਰੀ ਤਰ੍ਹਾਂ, ਮੀਤ ਹੇਅਰ ਦੇ ਪਿੰਡ 'ਚ ਹਾਰ ਗਈ ਆਮ ਆਦਮੀ ਪਾਰਟੀ। ਇੱਕ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ 9 ਵੋਟਾਂ ਨਾਲ ਹਾਰੀ ਅਕਾਲੀ ਦਲ ਦੇ ਉਮੀਦਵਾਰ ਤੋਂ। ਕਹਿੰਦੇ ਨਾ ਜੀ, ਤਾਂ ਦੁਬਾਰਾ ਗਿਣਤੀ ਕਰਾਉਣੀ ਹੈ। ਦੁਬਾਰਾ ਗਿਣਤੀ ਕਰਾਈ, ਅਗਲਾ 36 ਵੋਟਾਂ ਨਾਲ ਜਿੱਤ ਗਿਆ। ਸੋ ਇਹ ਵੀ ਮਜ਼ਾਕ, ਮਤਲਬ ਇਹਦਾ ਮਤਲਬ ਪਹਿਲਾਂ ਵੀ ਗੜਬੜ ਸੀ, ਕੋਸ਼ਿਸ਼ ਪਹਿਲਾਂ ਵੀ ਸੀ ਕਿ ਹਾਂ ਆਮ ਆਦਮੀ ਪਾਰਟੀ ਨੂੰ ਜਿਤਾ ਲਈਏ, ਤਾਂ ਹੀ 9 ਤੱਕ ਆ ਗਏ ਜੇ ਉਹਦੀ ਗਿਣਤੀ ਇੰਨੀ ਬਣਦੀ ਸੀ। ਹੋ ਸਕਦਾ ਦੂਜੀ ਵਾਰ ਅਫਸਰ ਨੂੰ ਲੱਗਿਆ ਹੋਵੇ ਕਿ ਮੈਂ ਆਪਣੀ ਵੱਲੋਂ ਕੋਸ਼ਿਸ਼ ਵੀ ਕਰ ਲਈ, ਨਹੀਂ ਜਿੱਤ ਰਿਹਾ ਤਾਂ ਹੁਣ ਧੱਕਾ ਥੋੜ੍ਹਾ ਕਰਨਾ ਇੰਨਾ, ਇੱਥੋਂ ਤੱਕ ਨਹੀਂ ਜਾ ਸਕਦਾ, ਕੋਈ ਹੋ ਸਕਦਾ ਸਥਿਤੀ ਹੋਵੇ। ਲਓ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ ਕੁੱਲ ਮਿਲਾ ਕੇ ਨਤੀਜੇ ਸੱਤਾਧਾਰੀ ਧਿਰ ਦੇ ਪੱਖ 'ਚ ਰਹੇ। 347 ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਤੇ 2838 ਬਲਾਕ ਸੰਮਤੀ ਦੀਆਂ ਸੀਟਾਂ, ਇਹਨਾਂ ਲਈ VOTING ਪ੍ਰਕਿਰਿਆ ਸੀ ਤੇ VOTING ਪ੍ਰਕਿਰਿਆ ਤੋਂ ਬਾਅਦ ਅੱਜ ਨਤੀਜੇ ਸੀ। ਨਤੀਜਿਆਂ 'ਚ ਸੱਤਾਧਾਰੀ ਧਿਰ ਵੱਡੇ ਮਾਰਜਨ ਨਾਲ ਵੱਡੀ ਗਿਣਤੀ 'ਚ ਜਿੱਤ ਹਾਸਲ ਕਰਦੀ ਨਜ਼ਰ ਆਈ। ਪਰ ਬਲਾਕ ਸੰਮਤੀ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਕਾਂਗਰਸ ਪਾਰਟੀ, ਅਕਾਲੀ ਦਲ ਤੇ ਆਜ਼ਾਦ, ਆਜ਼ਾਦ ਦੇ ਵਿੱਚ ਪੁਨਰ ਸੁਰਜੀਤ ਵਾਲੇ ਵੀ, ਉਹ ਸਰਕਾਰ ਨੂੰ ਚੁਣੌਤੀ ਦਿੰਦੇ ਨਜ਼ਰ ਆਏ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜ਼ਿਆਦਾ ਜ਼ੋਰ ਸਰਕਾਰ ਨੇ ਲਾਇਆ, ਸ਼ਾਇਦ ਜ਼ਿਆਦਾ ਤਾਕਤ ਵਰਤੀ ਤੇ ਇਸ ਲਈ ਉੱਥੇ ਇਹ ਅੰਤਰ ਘੱਟ ਸੀ, ਪਰ ਤਾਂ ਵੀ ਅਕਾਲੀ ਦਲ ਔਰ ਕਾਂਗਰਸ ਨੇ ਟੱਕਰ ਦਿੱਤੀ ਕਿਤੇ ਨਾ ਕਿਤੇ, ਉਹ ਸਭ ਦੇ ਬਾਵਜੂਦ ਵੀ ਜਦੋਂ ਸੱਤਾ ਆਪਣੀ ਤਾਕਤ ਦੀ ਵਰਤੋਂ ਕਰ ਰਹੀ ਹੋਵੇ। ਹਾਂ, ਜਿਹੜੇ ਪਹਿਲੂ ਤੇ ਆਪਾਂ ਗੱਲ ਕਰ ਰਹੇ ਹਾਂ, ਬਿਲਕੁਲ ਕਾਊਂਟਿੰਗ ਦੇ ਦੌਰਾਨ ਕਹਿੰਦੇ ਮੋਗਾ ਬਲਾਕ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਦੇ ਦੌਰਾਨ ਦੌਲਤਪੁਰ ਜ਼ੋਨ ਦੇ ਵਿੱਚ ਕਮਾਲ ਦੀ ਸਥਿਤੀ ਉਸ ਸਮੇਂ ਬਣ ਗਈ ਜਦੋਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਗੁਰਦਰਸ਼ਨ ਸਿੰਘ 9 ਵੋਟਾਂ ਨਾਲ ਜਿੱਤ ਗਏ। ਕਹਿੰਦੇ ਜੀ ਇਸ ਤੇ ਆਮ ਆਦਮੀ ਪਾਰਟੀ ਨੇ ਇਤਰਾਜ਼ ਜਤਾਤਾ, ਰੀਕਾਊਂਟਿੰਗ ਹੋ ਗਈ। ਜਦੋਂ ਰੀਕਾਊਂਟਿੰਗ ਦੁਬਾਰਾ ਹੋਈ ਤਾਂ 9 ਦੀ ਬਜਾਏ ਕਹਿੰਦੇ 34 ਵੋਟਾਂ ਹੋ ਗਈਆਂ ਜੀ, 34 ਵੋਟਾਂ ਨਾਲ ਜਿੱਤ ਗਿਆ ਜੀ ਬੰਦਾ। ਤੇ ਇੱਧਰ ਬੀਬੀ ਭਰਾਜ ਦੇ ਪਿੰਡ 'ਚ, ਮੀਤ ਹੇਅਰ ਦੇ ਪਿੰਡ 'ਚ, ਹੋਰ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਪਿਛੜਦੀ ਵੀ ਨਜ਼ਰ ਆਈ। ਚਲੋ, ਟਕਰਾਅ ਹੋਇਆ, ਤਕਰਾਰ ਹੋਈ, ਬਹਿਸ ਹੋਈ, ਧੱਕਾ ਮੁੱਕੀ ਹੋਈ, ਧਰਨਾ ਪ੍ਰਦਰਸ਼ਨ ਹੋਇਆ, ਪਰ ਸੱਤਾਧਾਰੀ ਧਿਰ ਮੀਡੀਆ ਦੇ ਵਿੱਚ ਵਿਖਿਆਨ ਲੈ ਕੇ ਹਾਜ਼ਰ ਹੈ ਕਿ ਅਸੀਂ ਜਿੱਤ ਗਏ। ਠੀਕ ਹੈ ਜੀ, ਨਤੀਜੇ ਤੁਹਾਨੂੰ ਸਰਟੀਫਿਕੇਟ ਮਿਲ ਗਏ ਤਾਂ ਜਿੱਤ ਤਾਂ ਜਿੱਤ ਹੈ।